ਸੋ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਿਹਾ, ਦੱਸੇ ਕਿ bollywood ਦੀ ਮਸ਼ਹੂਰ ਅਦਾਕਾਰਾ malaika arora, ਅ, ਜਿਨ੍ਹਾਂ ਦੇ ਪਿਤਾ ਨੇ ਅੱਜ ਸਵੇਰੇ ਤਕਰੀਬਨ ਨੌਂ ਵਜੇ ਸੁਸਾਈਡ ਕਰ ਲਿੱਤਾ। ਸੋ ਇਹ ਮੰਦਭਾਗੀ ਖਬਰ ਜੋ ਕਿ ਮੁੰਬਈ ਤੋਂ ਉਹਨਾਂ ਨੇ ਆਪਣੀ ਰਿਹਾਇਸ਼ ਦੇ ਵਿੱਚ ਇੱਕ ਜੋ ਅ, ਜੋ ਕਦਮ ਹੈ ਚੁੱਕਿਆ ਹੋਇਆ, ਯਾਨੀ ਕਿ ਸੁਸਾਈਡ ਕੀਤਾ ਹੋਇਆ। ਜੋ ਇਹ ਪੂਰਾ ਮਾਮਲਾ ਹੈ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸੇ ਕਿ malaika arora ਜੋ ਕਿ bollywood ਦੇ ਮਸ਼ਹੂਰ ਅਦਾਕਾਰਾ ਨੇ, ਉਹਨਾਂ ਦੇ ਪਿਤਾ ਅ, ਜੋ ਕਿ ਮੁੰਬਈ ਦੇ ਵਿੱਚ ਰਹਿੰਦੇ ਨੇ, ਗਲੈਕਸੀ ਅਪਾਰਟਮੈਂਟ ਸਲਮਾਨ ਖਾਨ ਦੇ ਘਰ ਤੋਂ ਤਕਰੀਬਨ ਪੰਜ ਮਿੰਟ ਦੀ ਦੂਰੀ ਤੇ ਉਹਨਾਂ ਦਾ ਇਹ ਘਰ ਸਥਿਤ ਹੈ, ਜਿੱਥੇ ਕਿ ਅ, ਜੋ ਘਰ ਦੀ ਛੱਤ ਤੋਂ ਉਹਨਾਂ ਨੇ ਛਾਲ ਮਾਰ ਕੇ ਜਾਨ ਦੇ ਦਿੱਤੀ ਹੈ। ਸੋ ਇਸ ਦੌਰਾਨ ਜੋ ਅ, ਮਸ਼ਹੂਰ ਅਦਾਕਾਰਾ bollywood ਦੇ malaika arora ਅ, ਜੋ ਕਿ ਪੁਣੇ ਦੇ ਵਿੱਚ ਮੌਜੂਦ ਸਨ, ਸੋ ਜਿੱਦਾਂ ਹੀ ਮੰਦਭਾਗੀ ਖਬਰ ਮਿਲਦੀ ਹੈ ਅ, ਤਾਂ ਮੁੰਬਈ ਦੇ ਵੱਲ ਨੂੰ ਰਵਾਨਾ ਹੁੰਦੇ ਨੇ। ਸੋ ਦੱਸੇ ਕਿ ਉਹਨਾਂ ਦੇ ਪਿਤਾ ਨੂੰ, ਜੋ ਕਿ ਅਦਾਕਾਰਾ ਦੇ ਪਿਤਾ ਨੂੰ ਅ, ਜੋ ਮੌਕੇ ਤੇ ਜੋ ਕਿ ਲੋਕ ਸੀ ਉਹਨਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਕਿ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ। ਸੋ ਇਸ ਦੌਰਾਨ ਅ, ਜੋ ਕਿ ਅਦਾਕਾਰਾ ਦੇ ਐਕਸ ਹਸਬੈਂਡ ਅਰਬਾਜ਼ ਖਾਨ ਵੀ ਉੱਥੇ ਮੌਜੂਦ ਸਨ। ਦੱਸੇ ਕਿ ਅਰਬਾਜ਼ ਖਾਨ ਉਹਨਾਂ ਦੇ ਘਰ ਤੋਂ ਮਹਿਜ਼ ਪੰਜ ਮਿੰਟ ਦੀ ਦੂਰੀ ਤੇ ਹੀ ਰਹਿੰਦੇ ਨੇ। ਸੋ ਸਭ ਤੋਂ ਪਹਿਲਾਂ ਦੇਖਿਆ ਗਿਆ ਕਿ ਅਰਬਾਜ਼ ਖਾਨ ਉੱਥੇ ਮੌਕੇ ਤੇ ਪਹੁੰਚੇ ਨੇ ਤੇ ਅਰਬਾਜ਼ ਖਾਨ ਦੇ ਵੱਲੋਂ ਉੱਥੇ ਅ, ਜੋ ਜੋ ਇਸ ਵਕਤ ਜੋ ਉਹਨਾਂ ਦੀਆਂ ਤਸਵੀਰਾਂ ਵੀ ਹੈ ਜੋ ਵਾਇਰਲ ਹੋ ਰਹੀਆਂ ਨੇ, ਯਾਨੀ ਕਿ ਅ, ਤਸਵੀਰਾਂ ਵੀ ਦੇਖਣ ਨੂੰ ਮਿਲਦੀਆਂ ਨੇ ਕਿ ਅਰਬਾਜ਼ ਖਾਨ ਦੱਸੇ ਕਿ ਡਿਵੋਰਸ ਤੋਂ ਬਾਅਦ ਅ, ਜੋ ਇਹ ਖਬਰ ਸਾਹਮਣੇ ਆਈ ਹੈ ਅ, ਕਿ ਅਰਬਾਜ਼ ਖਾਨ ਉੱਥੇ ਮੌਜੂਦ ਨੇ। ਇਸੇ ਨਾਲ ਨਾਲ ਦੱਸੇ ਕਿ ਅ, ਜੋ ਫਿਲਹਾਲ ਅਜੇ ਕੁਝ ਵੀ ਸਪਸ਼ਟ ਨਹੀਂ ਹੋ ਪਾਇਆ ਹੈ, ਕਿਉਂਕਿ ਅ, ਅਜਿਹਾ ਕੋਈ ਵੀ ਸੁਸਾਈਡਲ ਨੋਟ ਹੈ ਜੋ ਪੁਲਿਸ ਵੱਲੋਂ ਪ੍ਰਾਪਤ ਨਹੀਂ ਕੀਤਾ ਗਿਆ। ਹਸਪਤਾਲ ਦੇ ਵਿੱਚ ਪੁਲਿਸ ਅਧਿਕਾਰੀ ਨੇ, ਜੋ ਉੱਚ ਅਧਿਕਾਰੀ ਮੌਜੂਦ ਨੇ ਅਤੇ ਉੱਚ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਮੁੱਢਲੀ ਜਾਂਚ ਦੇ ਵਿੱਚ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਅਜਿਹੀ ਕੋਈ ਵੀ ਅ, ਜੋ ਸੁਸਾਈਡਲ ਨੋਟ ਜੋ ਪ੍ਰਾਪਤ ਨਹੀਂ ਹੋ ਪਾਇਆ, ਜਿਸ ਕਰਕੇ ਅ, ਜੋ ਜਾਂਚ ਹੈ ਹੋਰ ਗਹਿਣ ਤਰੀਕੇ ਦੇ ਨਾਲ ਕੀਤੀ ਜਾ ਸਕਦੀ ਹੈ। ਸੋ ਦੱਸੇ ਕਿ ਅਦਾਕਾਰਾ ਦੇ ਪਿਤਾ ਜੋ ਕਿ ਹਸਪਤਾਲ ਦੇ ਵਿੱਚ ਅ, ਇਸ ਵਕਤ ਮੌਜੂਦ ਨੇ, ਜਿਨ੍ਹਾਂ ਦਾ ਪੋਸਟਮਾਰਟਮ ਹੈ, ਉਸ ਤੋਂ ਬਾਅਦ ਹੀ ਅ, ਜੋ ਪੋਸਟਮਾਰਟਮ ਤੋਂ ਬਾਅਦ ਹੀ ਜੋ ਅੰਤਿਮ ਸੰਸਕਾਰ ਦੇ ਲਈ ਬੋਡੀ ਹੈ ਪਰਿਵਾਰ ਨੂੰ ਦਿੱਤੀ ਜਾਵੇਗੀ। ਸੋ malaika arora ਦੇ ਅ, ਪਿਤਾ ਜੋ ਤਕਰੀਬਨ ਅੱਜ ਸਵੇਰੇ ਨੌਂ ਵਜੇ ਆਪਣੇ ਘਰ ਦੀ ਛੱਤ ਤੇ ਸੀ ਅਤੇ ਉੱਥੋਂ ਦੀ ਛਾਲ ਮਾਰ ਕੇ ਉਹਨਾਂ ਨੇ ਜਾਨ ਦਿੱਤੀ ਹੈ ਤੇ ਦੱਸੀ ਕਿ ਸੁਸਾਈਡ ਹੈ ਜੋ ਕੀਤਾ ਗਿਆ ਵੈ। ਸੋ ਇਸ ਦੌਰਾਨ malaika arora ਜੋ ਕਿ ਪੁਣੇ ਦੇ ਵਿੱਚ ਮੌਜੂਦ ਸਨ ਅਤੇ ਜਿਵੇਂ ਹੀ ਇਹ ਮੰਦਭਾਗੀ ਖਬਰ ਉਹਨਾਂ ਤੱਕ ਪਹੁੰਚਦੀ ਹੈ ਤਾਂ ਤੁਰੰਤ ਉੱਥੋਂ ਦੀ ਉਹ ਮੁੰਬਈ ਦੇ ਲਈ ਰਵਾਨਾ ਹੁੰਦੇ ਨੇ। ਸੋ ਇਸ ਦੌਰਾਨ ਜੋ ਦੱਸੀਏ ਕਿ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਜਦੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ ਅਤੇ ਜੋ ਇਸ ਇਸ ਜੋ ਪੂਰੇ ਮਾਮਲੇ ਦੇ ਵਿੱਚ ਅਜੇ ਤੱਕ ਕੋਈ ਵੀ ਸੁਸਾਈਡਲ ਨੋਟ ਹੈ ਜੋ ਪ੍ਰਾਪਤ ਨਹੀਂ ਹੋ ਪਾਇਆ, ਯਾਨੀ ਕਿ ਇਸ ਪੂਰੇ ਮਾਮਲੇ ਦੇ ਵਿੱਚ ਅਜੇ ਮੁੱਢਲੀ ਜਾਂਚ ਦੇ ਦੌਰਾਨ ਇਹ ਸਪਸ਼ਟ ਨਹੀਂ ਹੋ ਪਾਇਆ ਕਿ ਸੁਸਾਈਡ ਦੀ ਵਜ੍ਹਾ ਕੀ ਹੋ ਸਕਦੀ। ਵੈਸੇ ਇਸ ਦੌਰਾਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਅਦਾਕਾਰਾ ਦੇ ਪਿਤਾ ਨੇ ਉਹ ਜੋ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ। ਸੋ ਇਸ ਦੌਰਾਨ ਕਿਹੜੀਆਂ ਪਰਿਸਥਿਤੀਆਂ ਨੇ ਜਿਸ ਦੇ ਵਿੱਚ ਕਿ ਇਹ ਕਦਮ ਚੁੱਕਿਆ ਗਿਆ ਹੈ, ਸੋ ਇਹ ਮੁੱਢਲੀ ਜਾਂਚ ਦੇ ਵਿੱਚ ਅਜੇ ਸਾਫ਼ ਨਹੀਂ ਹੋ ਪਾਇਆ। ਇਸ ਦੇ ਵਿੱਚ ਜੋ ਗਹਿਰਾਈ ਦੇ ਵਿੱਚ ਜਾਂਚ ਹੋ ਸਕਦੀ ਹੈ ਕਿ ਇਹ ਪੂਰਾ ਘਟਨਾਕ੍ਰਮ ਹੈ, ਮੰਦਭਾਗੀ ਘਟਨਾ ਹੈ ਜੋ ਕਿਸ ਤਰ੍ਹਾਂ ਵਾਪਰੀ ਹੈ, ਕਿਉਂ ਇਹ ਜੋ ਸੁਸਾਈਡ ਕੀਤਾ ਗਿਆ ਹੈ। ਸੋ ਛੱਤ ਤੋਂ ਛਾਲ ਮਾਰ ਕੇ ਜਾਨ ਦਿੱਤੀ ਗਈ ਹੈ। ਗੈਲੈਕਸੀ ਅਪਾਰਟਮੈਂਟ ਸਲਮਾਨ ਖਾਨ ਦਾ ਘਰ ਮੁੰਬਈ ਦੇ ਵਿੱਚ, ਜਿਸ ਤੋਂ ਤਕਰੀਬਨ ਪੰਜ ਮਿੰਟ ਦੀ ਦੂਰੀ ਤੇ ਇਹ ਘਰ ਉਹਨਾਂ ਦਾ ਸਥਿਤ ਸੀ, ਯਾਨੀ ਕਿ Malaika Arora ਦੇ ਪਿਤਾ ਦਾ ਘਰ ਜੋ ਸਥਿਤ ਸੀ ਅਤੇ ਜੋ ਸੁਸਾਈਡ ਹੈ ਜੋ ਸਵੇਰੇ ਤਕਰੀਬਨ ਨੌ ਵਜੇ ਕੀਤਾ ਗਿਆ ਵਾ। ਸੋ ਇਸ ਦੌਰਾਨ ਉੱਚ ਅਧਿਕਾਰੀ ਪੁਲਿਸ ਦੇ ਹਸਪਤਾਲ ਦੇ ਵਿੱਚ ਮੌਜੂਦ ਨੇ ਅਤੇ ਫਿਲਮੀ ਸਿਤਾਰੇ ਵੀ ਹਸਪਤਾਲ ਦੇ ਵਿੱਚ bollywood ਵੱਡੇ ਵੱਡੇ ਅਦਾਕਾਰ ਹੈ ਜੋ ਪਹੁੰਚਣੇ ਸ਼ੁਰੂ ਹੋ ਰਹੇ ਨੇ।